ਚੋਰੀ ਦੀਆਂ ਲੱਕੜਾਂ ਨਾਲ ਭਰਿਆ ਤਿੰਨ ਪਹੀਆ ਵਾਹਨ ਆਟੋ ਵਣ ਰੇਂਜ ਫਿਰੋਜ਼ਪੁਰ ਵੱਲੋਂ ਕੀਤਾ ਗਿਆ ਬਰਾਮਦ। ਜੀ ਹਾਂ, ਇਹ ਚੋਰੀ ਦੀਆਂ ਲੱਕੜਾਂ ਚੋਰੀ ਰਾਤ ਕਟਾਈ ਕਰਕੇ ਵੇਚਣ ਲਈ ਬਾਹਰ ਲਿਜਾਈਆਂ ਜਾ ਰਹੀਆਂ ਸੀ, ਜੋ ਤਿੰਨ ਪਹੀਆਂ ਵਾਹਨ ਆਟੋ ਤੇ ਭਰੀਆਂ ਹੋਈਆਂ ਸਨ, ਜਿਸ ਨੂੰ ਵਣ ਰੇਂਜ ਫਿਰੋਜ਼ਪੁਰ ਅਫਸਰਾਂ ਵੱਲੋਂ ਬਰਾਮਦ ਕੀਤਾ ਗਿਆ ਤੇ ਮੌਕੇ ਤੇ ਛਾਪੇਮਾਰੀ ਕੀਤੀ ਗਈ ਹੈ, ਜਿਸ ਤੋਂ ਬਾਅਦ ਬਰਾਮਦੀ ਤੋਂ ਬਾਅਦ ਵਣ ਰੇਂਜ ਫਿਰੋਜ਼ਪੁਰ ਵਿਖੇ ਲਿਆਂਦਾ ਗਿਆ ਹੈ। ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ।
ਹਾਂਜੀ ਸਰ, ਨਾਮ ਕੀ ਹੈ ਤੁਹਾਡਾ ਜੀ?
ਮੈਂ ਸਿਮਰਨਜੀਤ ਸਿੰਘ ਜੀ।
ਸਰ, ਇਹ ਜਿਹੜੀਆਂ ਲੱਕੜਾਂ ਚੋਰੀ ਦੀਆਂ ਬਰਾਮਦ ਹੋਈਆਂ, ਕੀ ਮਾਮਲਾ ਹੈਗਾ? ਕੋਈ ਕਿਹੜੇ ਦੋਸ਼ੀ ਸੀਗੇ ਇਹਦੇ 'ਚ?
ਇਹਦੇ ਵਿੱਚ ਨਾ ਬਸਤੀ ਖਲੀਲ ਵਾਲੇ ਤੋਂ ਮਲਵਲ ਦੇ ਨਾਲ ਹੀ ਪਿੰਡ ਹੈਗਾ, ਉੱਥੇ ਦੇ ਬੰਦੇ ਸੀਗੇ। ਪਹਿਲਾਂ ਵੀ ਉਹ ਚੋਰੀ ਕਰਦੇ ਸੀਗੇ, ਸਾਨੂੰ ਸ਼ੱਕ ਸੀਗਾ ਪਹਿਲਾਂ ਉਹਨਾਂ ਦਾ, ਤੇ ਬਾਕੀ ਸਾਨੂੰ ਗੁਪਤ ਸੂਚਨਾ ਦੇ ਆਧਾਰ 'ਤੇ ਸਾਨੂੰ ਪਤਾ ਲੱਗਾ ਵੀ ਅੱਜ ਰਾਤ ਨੂੰ ਨੁਕਸਾਨ ਹੋ ਰਿਹਾ ਉੱਥੇ। ਤੇ ਉਹਦੇ ਬਿਹਾਫ 'ਤੇ ਅਸੀਂ ਫਿਰ ਰਾਤ ਨੂੰ ਆਪਣੇ ਸਟਾਫ ਦੇ ਨਾਲ ਆਪਣੇ ਸਾਡੇ ਵਣ ਮੰਡਲ ਅਫਸਰ ਸ਼੍ਰੀ ਅੰਮ੍ਰਿਤਪਾਲ ਸਿੰਘ ਜੀ ਅਤੇ ਸਾਡੇ ਰੇਂਜ ਅਫਸਰ ਸ਼੍ਰੀ ਅਰੁਣ ਕੁਮਾਰ ਜੀ, ਉਹਨਾਂ ਦੇ ਹਦਾਇਤਾਂ ਅਨੁਸਾਰ ਅਸੀਂ ਗਸ਼ਤ ਕਰ ਰਹੇ ਸੀਗੇ। ਤੇ ਸਾਨੂੰ ਜਦੋਂ ਜਾਣਕਾਰੀ ਮਿਲੀ ਤੇ ਅਸੀਂ ਉੱਥੇ ਮੌਕੇ 'ਤੇ ਆਪ ਤਾਕ ਲਾ ਕੇ ਅਸੀਂ ਬੈਠ ਗਏ, ਤੇ ਜਦੋਂ ਉਹਨਾਂ ਨੇ ਲੱਕੜਾਂ ਵੱਢ ਕੇ ਲੋਡ ਕਰ ਲਈਆਂ, ਉਸ ਤੋਂ ਬਾਅਦ ਅਸੀਂ ਜਿਹੜਾ ਮੋਗਾ ਰੋਡ ਦੇ ਉੱਪਰ ਟੋਲ ਪਲਾਜ਼ਾ ਹੈਗਾ ਜੀ, ਉਹਦੇ ਨੇੜੇ ਜਾ ਕੇ ਅਸੀਂ ਕਾਬੂ ਕੀਤੀਆਂ। ਉਹਦੇ ਵਿੱਚ ਲੱਕੜਾਂ ਕਾਫੀ ਭਾਰੀ ਮਾਤਰਾ 'ਚ ਉਹਨਾਂ ਨੇ ਜਿਹੜੀਆਂ ਚੋਰੀ ਕਰਕੇ ਲੱਦੀਆਂ ਹੋਈਆਂ, ਜਿਹੜੀਆਂ ਕਿ ਉਹ ਅੱਗੇ ਜਾ ਕੇ ਕਿਤੇ ਜਗ੍ਹਾ 'ਤੇ ਵੇਚਦੇ ਸੀਗੇ। ਤੇ ਮੌਕੇ 'ਤੇ ਅਸੀਂ ਉਹਨਾਂ ਦਾ ਆਟੋ ਵੀ ਬਰਾਮਦ ਕੀਤਾ, ਤੇ ਹੁਣ ਉਹਨਾਂ ਦੇ ਵਿਰੁੱਧ ਜਿਹੜੀ ਅੱਗੇ ਬਣਦੀ ਕਾਰਵਾਈ ਕਰਕੇ ਉਹਨਾਂ ਦਾ ਇੱਕ ਤਾਂ ਆਟੋ ਸੀਜ਼ ਕਰ ਰਹੇ ਹਾਂ, ਤੇ ਬਾਕੀ ਜਿਹੜਾ ਵਿਭਾਗ ਦੇ ਜਿਹੜੇ ਰੂਲਾਂ ਦੇ ਅਨੁਸਾਰ ਜਿਹੜੀ ਬਣਦੀ ਕਾਰਵਾਈ ਅਸੀਂ ਅੱਗੇ ਅਮਲ ਦੇ ਵਿੱਚ ਲਿਆ ਰਹੇ ਹਾਂ।
ਸਰ, ਜੇਕਰ ਗੱਲ ਕੀਤੀ ਜਾਏ, ਜਿਹੜੇ ਦੋਸ਼ੀ ਸੀ ਉਹ ਮੌਕੇ ਤੋਂ ਫਰਾਰ ਆ?
ਹਾਂਜੀ, ਦੋਸ਼ੀ ਸਾਡੇ ਅਸੀਂ ਵੈਸੇ ਸਾਡੇ ਧਿਆਨ 'ਚ ਆ ਗਏ ਕਿਹੜੇ ਬੰਦੇ ਹੈਗੇ ਆ, ਪਰ ਉਹ ਆਪਦਾ ਆਟੋ ਛੱਡ ਕੇ ਉੱਥੋਂ ਹਨੇਰੇ ਦਾ ਫਾਇਦਾ ਉਠਾ ਕੇ ਉੱਥੋਂ ਮੌਕੇ 'ਤੇ ਫਰਾਰ ਹੋ ਗਏ ਸੀ।
ਮਤਲਬ ਤੁਹਾਨੂੰ ਗੁਪਤ ਸੂਤਰਾਂ ਤੇ ਆਧਾਰ ਤੇ ਪਹਿਲਾਂ ਵੀ ਇਹ ਜਿਹੜੇ ਚੋਰੀ ਦੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦੇ ਚੁੱਕੇ ਆ?
ਹਾਂਜੀ, ਬਿਲਕੁਲ ਜੀ, ਪਹਿਲਾਂ ਵੀ ਤਿੰਨ ਚਾਰ ਵਾਰ ਸਾਡੇ ਧਿਆਨ 'ਚ ਆਇਆ ਸੀਗਾ ਵੀ ਜੀ, ਬਿਲਕੁਲ ਜੀ।
ਮਤਲਬ ਹਰ ਵਾਰੀ ਨਿਕਲ ਜਾਂਦੇ ਸੀ?
ਕਈ ਵਾਰੀ
ਕੁਝ ਹੋਰ ਵੀ ਮਤਲਬ ਇਹਨਾਂ ਨਾਲ ਹੋ ਸਕਦਾ ਨੈਟਵਰਕ ਵੱਡਾ ਹੋਏ ਇਹਨਾਂ ਦਾ?
ਉਹ ਤਾਂ ਅਸੀਂ ਹੁਣ ਅੱਗੇ ਪੜਤਾਲ ਕਰ ਰਹੇ ਹਾਂ ਵੀ ਇੱਕ ਤਾਂ ਲੱਕੜ ਵਿਕਦੀ ਕਿੱਥੇ ਸੀ, ਕਿਹੜਾ ਬੰਦਾ ਚੋਰੀ ਦੀ ਲੱਕੜ ਖਰੀਦਦਾ ਸੀਗਾ, ਤੇ ਉਸ ਤੋਂ ਇਲਾਵਾ ਕਿਹੜੇ ਬੰਦੇ ਇਹਨਾਂ ਦੇ ਲਿੰਕ ਦੇ ਵਿੱਚ ਹੋਰ ਸੀਗੇ, ਉਹ ਅਸੀਂ ਪੜਤਾਲ ਕਰ ਰਹੇ ਹਾਂ ਅੱਗੇ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ। ਹਾਂਜੀ ਮੈਡਮ, ਨਾਮ ਕੀ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਗੁਰਿੰਦਰਜੀਤ ਕੌਰ ਵਨਗਾਰਡ।
ਡੈਜ਼ਿਗਨੇਸ਼ਨ ਕੀ ਹੈ ਜੀ ਤੁਹਾਡਾ?
Forest guard.
Madam, ਰਾਤੀ ਇੱਕ ਫਿਰੋਜ਼ਸ਼ਾਹ ਜਿਹੜੇ ਟੋਲ ਪਲਾਜ਼ੇ ਤੋਂ ਹੈ, ਚੋਰੀ ਦਾ ਭਰਿਆ ਜਿਹੜਾ ਆਟੋ ਹੈ ਉਹ ਫੜਿਆ ਗਿਆ ਹੈ। ਕੀ ਪੂਰਾ ਮਾਮਲਾ ਕੀ ਹੈਗਾ ਜੀ?
ਸਰ, ਇਹ ਕਾਫੀ ਇਹਨਾਂ ਦਾ ਗਰੋਹ ਬਣਿਆ ਹੋਇਆ ਹੈ, ਕਾਫੀ ਟਾਈਮ ਤੋਂ ਸਾਡੇ ਨੁਕਸਾਨ ਕਰ ਰਹੇ ਸੀ ਤੇ ਕੱਲ ਸਾਨੂੰ ਗੁਪਤ ਸੂਤਰਾਂ ਦੇ ਮੁਤਾਬਿਕ ਜੋ ਜਾਣਕਾਰੀ ਮਿਲੀ ਤੇ ਉਹਦੇ ਆਧਾਰ ਤੇ ਅਸੀਂ ਫਿਰ ਇਹ ਫਿਰੋਜ਼ਸ਼ਾਹ ਆਪਣਾ ਟੋਲ ਪਲਾਜ਼ਾ ਤੋਂ ਜਾ ਕੇ ਰਾਤ ਦੇ ਸਮੇਂ।
ਪਹਿਲਾਂ ਰਾਤ ਨੂੰ।
ਕਿੰਨੇ ਵਜੇ ਸੀਗਾ ਮੈਡਮ ਰਾਤ ਦਾ ਟਾਈਮ?
ਤਕਰੀਬਨ 3 ਕੁ ਵਜੇ ਦਾ ਟਾਈਮ ਸੀਗਾ ਸਰ, ਜਦੋਂ ਅਸੀਂ।
ਤੁਸੀਂ ਖੁਦ ਹਾਜ਼ਰ ਸੀਗੇ ਡਿਊਟੀ ਤੇ?
ਹਾਂਜੀ ਸਰ, ਮੈਂ ਮੌਕੇ ਤੇ ਹਾਜ਼ਰ ਸੀ, ਨਾਲ ਮੇਰੇ ਬਲਾਕ ਆਫੀਸਰ ਸਰਦਾਰ ਕੁਲਦੀਪ ਸਿੰਘ ਜੀ ਤੇ ਨਾਲ ਆਪਣੇ ਮੇਰੇ ਹਮਰਾਹ ਸਾਥੀ ਰੀਚਾ ਮੈਡਮ ਨਾਲ ਸੀ।
ਮਤਲਬ ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈਗਾ?
ਹਾਂਜੀ ਸਰ, ਦੋ ਚਾਰ ਵਾਰੀ ਪਹਿਲਾਂ ਵੀ ਇਹਨਾਂ ਨੇ ਨੁਕਸਾਨ।
ਤੇ ਮੈਡਮ, ਜਿਹੜੇ ਗਿਰੋਹ ਦਾ ਤੁਸੀਂ ਕਹਿ ਰਹੇ ਹੋ ਕਿ ਫੜਿਆ ਸੀ, ਉਹਨਾਂ ਦਾ ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ ਉਹ?
ਸਰ, ਉਹ ਬਸਤੀ ਖਲੀਲ ਵਾਲੀ ਤੋਂ ਨੇ ਤੇ ਵਰਿੰਦਰ ਸਿੰਘ, ਆਪਣਾ ਜਗਤਾਰ ਸਿੰਘ ਹੈਗੇ ਨੇ ਦੋ।
ਤੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਸਰ, ਜੋ ਸਾਡੀ ਕਾਰਵਾਈ ਬਣਦੀ ਹੈਗੀ, ਮਹਿਕਮੇ ਦੀ ਕਾਰਵਾਈ, ਅਸੀਂ ਇਹਨਾਂ ਦੋਸ਼ੀਆਂ ਦੇ ਖਿਲਾਫ।
Thank you ma'am. Thank you ma'am.